Spotlight twenty-four news channel ਤੇ ਆਪ ਜੀ ਸਭ ਦਾ ਸਵਾਗਤ। ਸੋ ਇਸ ਟਾਈਮ ਖੜੇ ਆ ਪਿੰਡ ਚੌਹਾਨ ਵਿਖੇ, ਜਿੱਥੇ ਕਿ ਅੱਜ ਸੰਤ ਨਿਰੰਕਾਰੀ ਮੰਡਲ ਵੱਲੋਂ ਅੱਜ ਸਤਸੰਗ ਦਾ ਆਯੋਜਨ ਕੀਤਾ ਗਿਆ। ਆਓ ਦੱਸ ਦਈਏ, ਅੱਜ ਦਾ ਜੋ ਆਯੋਜਨ ਕੀਤਾ ਗਿਆ, ਇਹ ਬੜੀ ਵਿਸ਼ਾਲਤਾ ਦੇ ਰੂਪ ਵਿੱਚ ਕੀਤਾ ਗਿਆ। ਸੋ ਸਾਡੇ ਨਾਲ ਬਟਾਲਾ ਸ਼ਹਿਰ ਤੋਂ ਜੁੜੇ ਹਨ ਅਮਿਤ ਭਾਟੀਆ ਜੀ। ਸੋ ਅਮਿਤ ਭਾਟੀਆ ਜੀ ਸਾਡੇ ਨਾਲ ਮੌਜੂਦ ਹਨ, ਜੋ ਪ੍ਰਚਾਰ ਯਾਤਰਾ ਦੇ ਵਿੱਚ ਆਏ ਹਨ। ਸੋ ਇਨ- ਅੱਜ ਇਹਨਾਂ ਵੱਲੋਂ ਅੱਜ ਪ੍ਰਚਾਰ ਯਾਤਰਾ ਦੇ ਵਿੱਚ ਪ੍ਰਚਾਰ ਕੀਤਾ ਗਿਆ। ਸੋ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ ਸਰ ਅੱਜ ਦਾ ਜੋ ਸਮਾਗਮ ਕੀਤਾ ਗਿਆ, ਕਿਹਨਾਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੀਤਾ ਗਿਆ?
ਧੰਨਕਾਰ ਜੀ। ਅੱਜ ਇਸ ਪਿੰਡ ਚੌਹਾਨਾ ਦੇ ਵਿੱਚ ਨਿਰੰਕਾਰੀ ਸੰਤ ਸਮਾਗਮ ਕਰਾਇਆ ਗਿਆ ਤੋ ਦਾਸ ਦੀ ਪ੍ਰਚਾਰ ਵੱਲੋਂ ਸੇਵਾ ਲੱਗੀ ਹੈ ਤਾਂ ਕਿ ਇਸ ਪਿੰਡ ਦੇ ਵਿੱਚ ਆ ਕੇ ਸਤਿਗੁਰ ਦਾ ਜੋ ਮੈਸੇਜ ਹੈ, ਇਹ ਸੱਚ ਦੀ ਆਵਾਜ਼ ਹੈ, ਜਗ੍ਹਾ ਜਗ੍ਹਾ ਪਹੁੰਚਾਈ ਜਾਏ ਕਿ ਇਸ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ, ਦੇਖਿਆ ਜਾ ਸਕਦਾ ਹੈ। ਕੋਈ ਵੀ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਸਵਾਲ ਕਰ ਸਕਦਾ ਹੈ, ਮੰਗ ਕਰ ਸਕਦਾ ਹੈ ਕਿ ਮੈਂ ਪਰਮਾਤਮਾ ਦੇਖਣਾ ਹੈ, ਤੇ ਸਤਿਗੁਰੂ ਉਸ ਨੂੰ ਪਰਮਾਤਮਾ ਨੇ ਦੇ ਨਾਲ ਜੋੜ ਕੇ ਉਸ ਦੀ ਆਤਮਾ ਦਾ ਕਲਿਆਣ ਕਰ ਦਿੰਦੇ ਹਨ।
ਸਰ, ਗੱਲ ਕਰ ਲਈ ਜਾਵੇ ਕਿ ਨਿਰੰਕਾਰੀ ਮਿਸ਼ਨ ਕੀ ਆ?
ਨਿਰੰਕਾਰੀ ਮਿਸ਼ਨ ਬ੍ਰਹਮ ਗਿਆਨ ਹੀ ਹੈ ਕਿ ਸਾਡੇ ਜੀਵਨ ਦਾ ਜੋ ਮੁੱਖ ਮੰਤਵ ਹੈ, ਮਕਸਦ ਹੈ, ਸਿਰਫ ਪਰਮਾਤਮਾ ਦੀ ਪ੍ਰਾਪਤੀ ਹੈ ਤੇ ਨਿਰੰਕਾਰੀ ਮਿਸ਼ਨ ਜਿਹੜਾ ਹੈ, ਪਰਮਾਤਮਾ ਦਾ ਹੀ ਗਿਆਨ ਕਰਾ ਰਿਹਾ ਹੈ। ਜਿਹੜਾ ਪਰਮਾਤਮਾ ਵੇਦਾਂ ਸ਼ਾਸਤਰਾਂ ਦੇ ਅੰਦਰ ਲਿਖਿਆ ਹੈ, ਜਿਹੜਾ ਸਰਵ ਵਿਆਪਕ ਹੈ, ਅਵਿਨਾਸ਼ੀ ਹੈ, ਹਰ ਜਗ੍ਹਾ ਮੌਜੂਦ ਹੈ, ਜਿਹੜਾ ਟੁੱਟਦਾ, ਗਲਦਾ, ਸੜਦਾ, ਭੱਜਦਾ ਨਹੀਂ ਹੈ। ਔਰ ਕੋਈ ਵੀ ਰੂਹ, ਕਿਉਂਕਿ ਹਰ ਰੂਹ ਦਾ ਇਹ ਹੱਕ ਹੈ ਕਿ ਹਰ ਰੂਹ ਇਸ ਦੁਨੀਆ ਦੇ ਉੱਤੇ ਆਈ ਹੈ, ਇਸ ਸਰੀਰ ਦੇ ਅੰਦਰ ਆਈ ਹੈ, ਪਰਮਾਤਮਾ ਨੂੰ ਜਾਣਨ ਵਾਸਤੇ ਆਈ ਹੈ। ਤੇ ਸਤਿਗੁਰੂ ਦਾ ਇਹੀ ਸੰਦੇਸ਼ ਹੈ ਕਿ ਕੋਈ ਵੀ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਆਪਣੀ ਜਗਿਆਸਾ ਨੂੰ, ਆਪਣੀ ਜੋ ਪਿਆਸ ਹੈ ਰੱਬ ਨੂੰ ਮਿਲਣ ਦੀ, ਇਹਦੀ ਪੂਰਤੀ ਕਰ ਸਕਦਾ ਹੈ, ਰੱਬ ਦੇ ਸਕਦਾ ਹੈ।
ਸਰ, ਪ੍ਰਮਾਤਮਾ ਦੀ ਪ੍ਰਾਪਤੀ ਵਾਸਤੇ ਕੋਈ ਏਜ ਹੁੰਦੀ ਹੈ?
ਨਹੀਂ, ਇਹਦੀ ਕੋਈ ਏਜ ਨਹੀਂ ਹੈ। ਜੇਕਰ ਇਤਿਹਾਸ ਵੇਖਿਆ ਜਾਏ ਤੇ ਸਾਡੇ ਇਤਿਹਾਸ ਦੇ ਵਿੱਚ ਐਸੇ ਭਗਤ ਹੋਏ ਹਨ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ, ਜਿੱਦਾਂ ਸਾਡੇ ਧਰੁਵ ਜੀ, ਪ੍ਰਹਲਾਦ ਜੀ, ਹੋਰ ਵੀ ਅਨੇਕਾਂ ਭਗਤ ਹੋਏ ਹਨ। ਇਹਦਾ ਉਮਰ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ।
ਸਰ, ਤੁਸੀਂ ਕਹਿ ਰਹੇ ਹੋ ਉਮਰ ਦਾ ਕੋਈ ਅਹ, ਨਹੀਂ ਇੱਥੇ, ਪਰ ਬਜ਼ੁਰਗਾਂ ਕੋਲੋਂ ਸੁਣਨ ਨੂੰ ਮਿਲਦਾ ਵਾ ਕਿ ਹਜੇ ਸਾਡੀ ਉਮਰ ਨਹੀਂ ਹੋਈ।
ਜੇਕਰ ਇਹ ਗੱਲ ਵੱਲ ਸੋਚਿਆ ਜਾਏ ਕਿ ਹਲੇ ਉਮਰ ਨਹੀਂ ਹੋਈ, ਫਿਰ ਤਾਂ ਪਵਿੱਤਰ ਗੁਰਬਾਣੀਆਂ ਇਹ ਕਹਿ ਰਹੀ ਹੈ ਕਿ ਇਹ ਤੇਰੀ ਅਵਸਰ, ਇਹ ਤੇਰੀ ਵਾਰ, ਤੇਰੀ ਇਹੀ ਅਵਸਰ ਹੈ, ਇਹੀ ਵਾਰੀ ਹੈ, ਤੂੰ ਪਰਮਾਤਮਾ ਨੂੰ ਮਿਲ ਸਕਦਾ ਹੈ। ਜੇਕਰ ਇਹ ਵੀ ਕਿਸੇ ਇਨਸਾਨ ਨੂੰ ਨਹੀਂ ਪਤਾ ਕਿ ਮੈਨੂੰ ਇਹ ਜੋ ਉਮਰ ਕਿੰਨੇ ਚਿਰ ਵਾਸਤੇ ਮਿਲੀ ਹੈ, ਕੋਈ ਛੋਟੀ ਉਮਰ ਦੇ ਵਿੱਚ ਸੰਸਾਰ ਤੋਂ ਚਲਾ ਗਿਆ, ਉਹ ਤਾਂ ਰੱਬ ਨੂੰ ਪਾਏ ਬਿਨਾਂ ਜੇ ਚਲਾ ਗਿਆ ਤਾਂ ਫਿਰ ਤਾਂ ਚੁਰਾਸੀ ਲੱਖ ਜੂਨੀਆਂ ਵਿੱਚ ਚਲਾ ਜਾਏਗਾ। ਇਸ ਲਈ ਇਹ ਸਮਾਂ ਹੈ, ਸਵਾਸ ਚੱਲ ਰਹੇ ਨੇ, ਇਹਦਾ ਉਮਰ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਕੋਈ ਕਿਸੇ ਉਮਰ 'ਚ ਵੀ ਆ ਕੇ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ।
ਅਮਿਤ ਭਾਟੀਆ ਜੀ, ਜਿਸ ਤਰ੍ਹਾਂ ਤੁਹਾਡੇ ਮਿਸ਼ਨ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਨਿਰੰਕਾਰ ਦਾ ਨਾਮ ਲਿਆ ਜਾਂਦਾ ਵਾ, ਨਿਰੰਕਾਰ ਦੇ ਬਾਰੇ ਮਾੜੀ ਪਰਿਭਾਸ਼ਾ ਬਾਰੇ ਦੱਸੋਗੇ?
ਵੈਸੇ ਵੇਦ ਸ਼ਾਸਤਰ ਸਾਰੇ ਇਹੀ ਕਹਿੰਦੇ ਹਨ ਕਿ ਇਹ ਪਰਮਾਤਮਾ ਜੋ ਹੈ ਵਾਸਤਵ ਦੇ ਵਿੱਚ ਨਿਰੰਕਾਰ ਹੀ ਹੈ। ਜੇਕਰ ਪਵਿੱਤਰ ਰਮਾਇਣ ਦੀਆਂ ਉਹ ਪੰਕਤੀਆਂ ਨੂੰ ਪੜ੍ਹੀਏ, ਏਕ ਅਨੀਹ ਅਰੂਪ ਅਨਾਮਾ, ਅਜ ਸਚੀਦਾਨੰਦ ਪਰਧਾਮਾ, ਵਿਆਪਕ ਵਿਸ਼ਵ ਰੂਪ ਭਗਵਾਨਾ, ਤੇਹੀ ਦਰ ਦੇਹ ਚਰਿਤ ਕਿਰਤ ਨਾਨਾ। ਇੱਕ ਪਰਮਾਤਮਾ ਜਿਹਦਾ ਕੋਈ ਰੂਪ ਨਹੀਂ ਹੈ, ਜਿਹਦਾ ਕੋਈ ਨਾਮ ਨਹੀਂ ਹੈ, ਜਿਹੜਾ ਸਭ ਹਰ ਜਗ੍ਹਾ ਵਿਆਪਕ ਹੈ, ਜਿਹੜਾ ਸਤ ਚਿਤ ਆਨੰਦ ਹੈ, ਇਹੀ ਪਰਮਾਤਮਾ ਜਦੋਂ ਸਰੀਰ ਲੈ ਕੇ ਸੰਸਾਰ ਤੇ ਆਉਂਦਾ, ਇਹਨੂੰ ਸਤਿਗੁਰੂ ਕਿਹਾ ਜਾਂਦਾ। ਤੇ ਪਰਮਾਤਮਾ ਵਾਸਤਵ ਦੇ ਵਿੱਚ ਨਿਰੰਕਾਰ ਹੈ। ਜੇਕਰ ਆਪਾਂ ਵੇਦਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਲਿਖਿਆ ਕਿ ਏਕੋ ਦੇਵਾ ਸਰਬਤੇਸ਼ੂ ਗੂੜਾ ਸਰਵਿਆਪੀ ਸਰਬੁਤੰਤਰ ਆਤਮਾ ਕਰਮ ਅਧਿਅਕਸ਼ ਸਰਬੂਤਾਦਿ ਵਾਸਾ ਸਾਖੀ ਚੇਤਾ ਕੇਵਲੋ ਨਿਰਗੁਣਸ਼ਚਾ। ਜੇਕਰ ਆਪਾਂ ਪਵਿੱਤਰ ਗੁਰਬਾਣੀ ਦੀ ਗੱਲ ਕਰੀਏ, ਉਹਦੇ ਵਿੱਚ ਲਿਖਿਆ ਨਾਉ ਤੇਰਾ ਨਿਰੰਕਾਰ ਹੈ। ਇਹ ਮਿਸ਼ਨ ਕੋਈ ਨਵੀਂ ਗੱਲ ਨਹੀਂ ਕਰ ਰਿਹਾ, ਇਹ ਵੇਦਾਂ ਸ਼ਾਸਤਰਾਂ ਦੇ ਅੰਦਰ ਦਰਜ ਹੈ ਕਿ ਪਰਮਾਤਮਾ ਨਿਰੰਕਾਰ ਹੈ। ਉਹ ਨਿਰੰਕਾਰ ਦਾ ਹੀ ਗਿਆਨ ਅਸੀਂ ਪ੍ਰਾਪਤ ਕਰਨਾ ਹੈ।
ਸਰ, ਜਿਸ ਤਰ੍ਹਾਂ ਸੇ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਪਬਲਿਕ ਆਈ ਆ, ਇਹਨਾਂ ਨੂੰ ਪਹਿਲਾਂ ਕੋਈ ਸੁਨੇਹਾ ਦਿੱਤਾ ਗਿਆ? ਜੇ ਇਹਨਾਂ ਵਿੱਚ ਉੱਠ ਕੇ ਕੋਈ ਕਹਿੰਦਾ ਵਾ ਕਿ ਸਾਨੂੰ ਪਰਮਾਤਮਾ ਦੀ ਸਾਨੂੰ ਪ੍ਰਾਪਤੀ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਵਾ?
ਪਰਮਾਤਮਾ ਦੀ ਪ੍ਰਾਪਤੀ ਵਾਸਤੇ ਸਿਰਫ ਸਤਿਗੁਰ ਦੇ ਚਰਨਾਂ ਦੇ ਵਿੱਚ ਆ ਕੇ ਸਜਦਾ ਹੀ ਕਰਨਾ ਪੈਣਾ, ਹੋਰ ਕੋਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਸਿਰਫ ਸਤਿਗੁਰ ਨੂੰ ਸਿਰ ਝੁਕਾ ਕੇ ਕਹਿਣਾ, ਨਾਮ ਦੀ ਦੌਲਤ ਜੇਕਰ ਚਾਹੋ ਸਤਿਗੁਰ ਦਾ ਸਤਿਕਾਰ ਕਰੋ, ਸੀਸ ਝੁਕਾ ਕੇ ਕਹੋ ਸਤਿਗੁਰ ਨੂੰ ਮਿਹਰ ਮੇਰੀ ਸਰਕਾਰ ਕਰੋ। ਜਿਨੇ ਜਿਨੇ ਵੀ ਅੱਜ ਤੱਕ ਪਰਮਾਤਮਾ ਨੂੰ ਪਾਇਆ, ਉਹਨੇ ਸਤਿਗੁਰ ਦੀ ਸ਼ਰਨ ਵਿੱਚ ਜਾ ਕੇ ਸਿਰ ਝੁਕਾਇਆ ਤੇ ਫਿਰ ਉਸ ਨੂੰ ਸਤਿਗੁਰੂ ਕੋਲੋਂ ਪਰਮਾਤਮਾ ਦੀ ਪ੍ਰਾਪਤੀ ਹੋਈ, ਤੇ ਸਿਰ ਹੀ ਝੁਕਾਉਣਾ ਪਏਗਾ।
ਤੇ ਸਰ, ਕਿੰਨਾ ਕੁ ਚਿਰ ਲੱਗਦਾ ਪ- ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ?
ਪਰਮਾਤਮਾ ਦੀ ਪ੍ਰਾਪਤੀ ਕਰਨ ਵਾਸਤੇ ਕੋਈ ਵੀ ਟਾਈਮ ਨਹੀਂ ਲੱਗਦਾ, ਕਿਉਂਕਿ ਪਰਮਾਤਮਾ ਤਾਂ ਇੱਥੇ ਵੀ ਮੌਜੂਦ ਹੈ। ਅਸੀਂ ਪੜ੍ਹਦੇ ਹਾਂ ਹਰੀ ਵਿਆਪਕ ਸਰਵਤਰ ਸਮਾਨਾ, ਹਰ ਜਗ੍ਹਾ ਸਮਾਨ ਰੂਪ 'ਚ ਪਰਮਾਤਮਾ ਸਮਾਇਆ। ਜੇ ਹਰ ਜਗ੍ਹਾ ਸਮਾਇਆ ਤੇ ਇੱਥੇ ਵੀ ਸਮਾਇਆ। ਜਿਹੜਾ ਜਾਣਦਾ ਹੋਏਗਾ ਉਹ ਜਣਾ ਦੇਗਾ।
ਅੱਜ ਕੱਲ੍ਹ ਲੋਕਾਂ ਨੂੰ ਸੁਣਨ ਨੂੰ ਮਿਲਦਾ, ਕਈ ਕਹਿੰਦੇ ਆ ਕਿ ਪਰਮਾਤਮਾ ਕੋਈ ਖਿਡੌਣਾ ਵਾ ਜਿਹੜਾ ਮਿਲ ਜਾਏਗਾ।
ਪਰਮਾਤਮਾ ਖਿਡੌਣਾ ਨਹੀਂ ਹੈ, ਇਸੇ ਕਰਕੇ ਤੇ ਨਹੀਂ ਮਿਲਦਾ। ਪਰਮਾਤਮਾ ਸਿਰਫ ਸਤਿਗੁਰੂ ਕੋਲੋਂ ਹੀ ਮਿਲਣਾ। ਜਿਹਨੇ ਜਿਹਨੇ ਵੀ ਸਤਿਗੁਰੂ ਦੀ ਸ਼ਰਨ ਵਿੱਚ ਜਾਣਾ, ਉਹਨੂੰ ਹੀ ਪਰਮਾਤਮਾ ਮਿਲਣਾ, ਦੂਸਰੇ ਨੂੰ ਨਹੀਂ ਮਿਲਣਾ।
ਤੁਸੀਂ ਕਿੱਦਾਂ ਦਾਅਵਾ ਕਰ ਰਹੇ ਹੋ ਕਿ ਪਰਮਾਤਮਾ ਮਿਲ ਜਾਂਦਾ?
ਕਿਉਂਕਿ ਮੇਰੇ ਸਤਿਗੁਰੂ ਨੇ ਮੈਨੂੰ ਦਿਖਾਇਆ ਜਿਹੜਾ ਵੇਦਾਂ ਸ਼ਾਸਤਰਾਂ ਦੇ ਵਿੱਚ ਲਿਖਿਆ। ਦਾਸ ਇੱਕ ਐਗਜ਼ਾਮਪਲ ਦੇਣੀ ਚਾਹੇਗਾ ਕਿ ਕੋਈ ਬੰਦਾ ਸੜਕ ਤੇ ਜਾ ਰਿਹਾ ਹੋਏ ਤੇ ਉਹਨੂੰ ਰਾਹ ਦੇ ਵਿੱਚ ਕੋਈ ਚਮਕਦੀ ਹੋਈ ਚੀਜ਼ ਮਿਲ ਜੇ ਤੇ ਉਹ ਚੁੱਕ ਕੇ ਜੇਬ ਦੇ ਵਿੱਚ ਪਾ ਲੈਂਦਾ ਤੇ ਉਹਦੇ ਧਿਆਨ 'ਚ ਹੁੰਦਾ ਸੋਨਾ ਹੋ ਸਕਦਾ, ਪਰ ਕਿਤੇ ਨਾ ਕਿਤੇ ਉਹਦੇ ਮਨ 'ਚ ਡਾਊਟ ਹੁੰਦਾ ਜੇ ਨਕਲੀ ਹੋਇਆ ਤੇ ਫਿਰ ਉਹ ਕੀ ਕਰਦਾ, ਉਹ ਕਿਸੇ ਆਪਣੇ ਸੁਨਿਆਰੇ ਵੀਰ ਦੀ ਦੁਕਾਨ ਤੇ ਜਾਂਦਾ, ਉੱਥੇ ਜਾ ਕੇ ਵਿਖਾਉਂਦਾ ਕਿ ਆ ਦੇਖਿਓ ਭਲਾ ਮੈਨੂੰ ਇਹ ਚੀਜ਼ ਮੇਰੇ ਕੋਲ ਹੈਗੀ, ਕਿੰਨੇ ਕੁ ਪੈਸੇ ਮਿਲ ਸਕਦੇ ਆ। ਉਹ ਫਿਰ ਕੀ ਕਰਦਾ, ਉਹ ਜੋ ਸੁਨਿਆਰਾ ਵੀਰ ਹੈ ਸਾਡਾ, ਉਹ ਕਸਵੱਟੀ ਤੇ ਘਸਾ ਕੇ ਵੀ ਦੱਸਦਾ ਕਿ ਜੇਕਰ ਤੇ ਉਹ ਅਸਲੀ ਹੋਏ ਤਾਂ ਫਿਰ ਉਹ ਕਹਿ ਦਿੰਦਾ ਬਈ ਇੰਨੇ ਪੈਸੇ ਮਿਲ ਸਕਦੇ ਨੇ, ਉਹ ਖੁਸ਼ ਹੋ ਜਾਂਦਾ ਕਿ ਅਸਲੀ ਮਿਲ ਗਿਆ। ਤੇ ਜੇਕਰ ਨਕਲੀ ਹੋਏ ਤੇ ਉਹਨੂੰ ਫਿਰ ਦੁੱਖ ਵੀ ਹੁੰਦਾ, ਯਾਰ ਲੱਭਿਆ ਸੀ ਪਰ ਹੈ ਨਕਲੀ ਹੈ। ਇਸੇ ਤਰ੍ਹਾਂ ਜਦੋਂ ਸਤਿਗੁਰੂ ਸਾਨੂੰ ਇਸ਼ਾਰਾ ਕਰਦਾ ਕਿ ਇਹ ਪਰਮਾਤਮਾ, ਅਸੀਂ ਵੇਦਾਂ ਸ਼ਾਸਤਰਾਂ ਨਾਲ ਮਿਲਾ ਕੇ ਵੇਖ ਲਈਏ, ਘਸਾ ਕੇ ਵੇਖ ਲਈਏ ਕਿ ਜਿਹੜਾ ਵੇਦਾਂ ਸ਼ਾਸਤਰਾਂ ਤੇ ਲਿਖਿਆ, ਜਿਹੜਾ ਟੁੱਟਦਾ ਨਹੀਂ, ਗਲਦਾ ਨਹੀਂ, ਸੜਦਾ ਨਹੀਂ, ਆਂਦਾ ਨਹੀਂ, ਜਾਂਦਾ ਨਹੀਂ, ਜੇ ਮਿਲ ਜਾਏ ਤਾਂ ਦਾਅਵਾ ਕਰ ਸਕਣੇ ਆ ਕਿ ਮੈਨੂੰ ਸਤਿਗੁਰੂ ਨੇ ਪਰਮਾਤਮਾ ਦੇ ਦਿੱਤਾ।
ਸੋ ਇਹ ਸਨ ਅਮਿਤ ਭਾਟੀਆ ਜੀ ਬਟਾਲਾ ਤੋਂ। ਸਾਡੇ ਨਾਲ chaunta ਬ੍ਰਾਂਚ ਦੇ ਮੁਖੀ ਮਹਾਤਮਾ ਸੁਭਾਸ਼ ਜੀ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨੀ। ਸਰ, ਅੱਜ ਤੁਹਾਡੇ ਵੱਲੋਂ ਪਿੰਡ ਚੋਹਾਨਾ ਵਿਖੇ ਸੰਤ ਨਿਰੰਕਾਰੀ ਮੰਡਲ ਵੱਲੋਂ ਅੱਜ ਜਿਹੜਾ ਆਯੋਜਨ ਕੀਤਾ ਗਿਆ ਸਮਾਗਮ ਦਾ, ਇਸ ਦੇ ਬਾਰੇ ਕੁਝ ਚਾਨਣਾ ਪਾਓ।
ਧੰਨਵਾਦ ਜੀ। ਅੱਜ ਪਿੰਡ chaunta ਵਿਖੇ ਪਿੰਡ chaunta ਬ੍ਰਾਂਚ ਵੱਲੋਂ ਪਿੰਡ ਚੋਹਾਣਾ ਵਿਖੇ ਜੋ ਵਿਸ਼ਾਲ ਸੰਤ ਸਮਾਗਮ ਕਰਾਇਆ ਗਿਆ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਔਰ ਸਾਡੇ ਜ਼ੋਨਲ ਇੰਚਾਰਜ ਅੰਮ੍ਰਿਤਸਰ ਤੋਂ ਪ੍ਰਵਾਨਗੀ ਤੋਂ ਲੈ ਕੇ ਇਹ ਸਮਾਗਮ ਕਰਾਇਆ ਗਿਆ ਹੈ, ਜਿਹਦੇ ਵਿੱਚ ਇਸ ਪਿੰਡ ਦੇ ਪ- ਜੋ ਮਹਾਂਪੁਰਸ਼ ਹਨ, ਅੱਠ ਦਸ ਘਰ ਹਨ ਇਸ ਪਿੰਡ ਦੇ, ਔਰ ਇਹਨਾਂ ਪੂਰੇ ਪਿੰਡ ਨੂੰ ਇਹ ਸੱਦਾ ਦਿੱਤਾ ਹੈ ਕਿ ਜੋ ਦਾਤ ਇਲਾਹੀ, ਇਹ ਜੋ ਨਿਰਾਕਾਰ ਬ੍ਰਹਮ ਦਾ ਦਰਸ਼ਨ ਅਸੀਂ ਕੀਤਾ ਹੈ, ਇਹ ਸਾਰਾ ਹੀ ਪਿੰਡ ਦਰਸ਼ਨ ਕਰਕੇ ਸੁਖੀ ਹੋ ਜਾਵੇ, ਇਸੇ ਕਰਕੇ ਇਹ ਆਯੋਜਨ ਕੀਤਾ ਗਿਆ ਹੈ। ਔਰ ਇਸ ਆਯੋਜਨ ਦੇ ਵਿੱਚ ਪਿੰਡ ਦੇ ਸਮੂਹ ਪਿੰਡ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਔਰ ਉਪਰਾਲਾ ਵੀ ਕੀਤਾ ਹੈ। ਮੌਸਮ ਵੀ ਖਰਾਬ ਹੋ ਗਿਆ ਸੀ, ਲੇਕਿਨ ਜੋ ਸੇਵਾ ਦਲ ਦੇ ਭੈਣ ਭਰਾ ਹਨ, ਇਹਨਾਂ ਪੂਰੀ ਸ਼ਰਧਾ, ਲਗਨ ਔਰ ਮਿਹਨਤ ਦੇ ਨਾਲ ਫਿਰ ਉਸੇ ਤਰ੍ਹਾਂ ਦਾ ਰੂਪ ਬਣਾ ਦਿੱਤਾ ਹੈ। ਔਰ ਅੱਜ ਇਸ ਸਮਾਗਮ ਦੇ ਵਿੱਚ ਬਟਾਲਾ ਤੋਂ ਸਾਡੇ ਬੜੇ ਨੌਜਵਾਨ ਸੰਤ ਅਮਿਤ ਭਾਟੀਆ ਜੀ ਨੇ ਕਿਰਪਾ ਕੀਤੀ ਹੈ ਔਰ ਖੂਬ ਲ- ਜੋ ਇਹਨਾਂ ਦੇ ਵਿਚਾਰ ਆਈ ਹੈ ਸਟੇਜ ਤੋਂ, ਮਨ ਨੂੰ ਛੂਹ ਲੈਣ ਵਾਲੀ ਸੀ ਔਰ ਜਗਿਆਸਾ ਜਗਾਉਣ ਵਾਲੀ ਸੀ। ਔਰ ਜਿਨ੍ਹਾਂ ਦੇ ਅੰਦਰ ਵੀ ਇਹ ਜਗਿਆਸਾ ਜਾਗ ਪਏਗੀ, ਅਗਰ ਉਹ ਇਹ ਬ੍ਰਹਮ ਦਾ ਦਾਤ ਹੀ ਪ੍ਰਾਪਤ ਕਰਨਾ ਚਾਹਣ ਤਾਂ ਸਾਡੇ ਕੋਲ ਗਿਆਨ ਪ੍ਰਚਾਰਕ ਮਹਾਤਮਾ ਗੁਰਦਾਸਪੁਰ ਤੋਂ ਹਰਪਾਲ ਅਤਰੀ ਜੀ ਆਏ ਹਨ, ਉਹ ਤੁਰੰਤ ਇਸ ਗਿਆਨ ਉਹਨਾਂ ਨੂੰ ਕਰਵਾ ਸਕਦੇ ਹਨ। ਇਹ ਗਿਆਨ ਦੀ ਬਖਸ਼ਿਸ਼ ਉਹਨਾਂ ਨੂੰ ਹੋ ਸਕਦੀ ਹੈ, ਬਸ਼ਰਤੇ ਕਿ ਉਹਨਾਂ ਨੂੰ ਇਹ ਜਗਿਆਸਾ ਬਣੀ ਹੋਵੇ।
ਸਰ, ਤੁਹਾਡੇ ਇੱਥੇ ਸਮਾਗਮ ਦੇ ਵਿੱਚ ਛੋਟੇ ਛੋਟੇ ਬੱਚੇ ਦੇਖਣ ਨੂੰ ਮਿਲੇ ਆ। ਅੱਜ ਕੱਲ ਤੇ ਲੋਕੀ ਬੱਚੇ ਆਖੇ ਕਿਸੇ ਦੇ ਲੱਗਦੇ ਨਹੀਂ। ਇਹੋ ਜਿਹਾ ਕੀ ਬੱਚਿਆਂ ਨੂੰ ਤੁਸੀਂ ਸਿਖਲਾਈ ਦਿੱਤੀ ਕਿ ਛੋਟੇ ਛੋਟੇ ਬੱਚੇ ਆ ਕੇ ਇੱਥੇ ਭਾਈਆਂ ਨਾਲ ਸ਼ਬਦ ਬੋਲ ਰਹੇ ਹਨ, ਆਖੇ ਲੱਗ ਰਹੇ ਹਨ, ਸੇਵਾ ਕਰ ਰਹੇ ਹਨ?
ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇਹ ਬ੍ਰਹਮ ਗਿਆਨ ਪ੍ਰਵੇਸ਼ ਕਰ ਗਿਆ, ਔਰ ਉਹ ਪਰਿਵਾਰ ਜਦੋਂ ਸੇਵਾ, ਸਿਮਰਨ ਔਰ ਸਤਸੰਗ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਦੇ ਬੱਚੇ ਆਟੋਮੈਟਿਕ ਉਹਨਾਂ ਦੇ ਵਿੱਚ ਇਹ ਗੁਣ ਆ ਜਾਂਦੇ ਹਨ, ਪਿਆਰ ਵਾਲੇ, ਨਮਰਤਾ ਵਾਲੇ, ਸਹਿਣਸ਼ੀਲਤਾ ਵਾਲੇ, ਆਗਿਆਕਾਰੀ। ਉਹ ਮਾਤਾ ਪਿਤਾ ਦੀ ਸੇਵਾ ਕਰਦੇ ਹਨ, ਦੌੜ ਦੌੜ ਕੇ ਕਰਦੇ ਹਨ। ਉਹਨਾਂ ਦੇ ਮਾਤਾ ਪਿਤਾ ਵੀ ਖੁਸ਼ ਹੁੰਦੇ ਹਨ ਔਰ ਉਹਨਾਂ ਤੇ ਸਤਿਗੁਰੂ ਦੀ ਕਿਰਪਾ ਵਰਸਦੀ ਹੈ ਔਰ ਇਹ ਬੱਚੇ ਮਿਸ਼ਨ ਦੇ ਜੋ ਇੱਕ ਮਹਾਨ ਸੰਤ ਵੀ ਬਣਦੇ ਹਨ। ਇੱਥੇ ਉਮਰ ਦਾ ਕੋਈ ਮੁਹਤਾਜ ਨਹੀਂ। ਜੋ ਛੋਟਾ ਬੱਚਾ ਜਿਸ ਇਹ ਦਿਸ਼ਾ ਜਿੱਧਰ ਵੀ ਉਹਨੂੰ ਮੋੜ ਦਿਓਗੇ, ਇਹ ਬੱਚੇ ਦੀ ਦਿਸ਼ਾ ਉਸੇ ਵੱਲ ਦਸ਼ਾ ਚਲੀ ਜਾਂਦੀ ਹੈ। ਔਰ ਇਹ ਬੱਚੇ ਆਉਂਦੇ ਹਨ, ਦੇਖਦੇ ਹਨ, ਸੇਵਾ ਕਰ ਰਹੇ ਹਨ, ਸੁਬਾਹ ਤੋਂ ਹੀ ਕਰ ਰਹੇ ਹਨ। ਭਵਨ ਤੇ ਵੀ ਹਰ ਐਤਵਾਰ ਇਹ ਸੰਗਤ ਹੁੰਦੀ ਹੈ ਦਸ ਤੋਂ ਬਾਰਾਂ, ਜਿਹਦੇ ਵਿੱਚ ਇਹ ਬੱਚੇ ਉੱਥੇ ਵੀ ਆਉਂਦੇ ਹਨ। ਔਰ ਸਾਡਾ ਇੱਕ ਬਾਲ ਸਮਾਗਮ, ਬਾਲ ਸੰਤ ਸਮਾਗਮ ਜੋ ਸੰਯੋਜਕ ਲੈਵਲ ਦਾ chaunta ਭਵਨ ਵਿਖੇ ਹੋ ਰਿਹਾ ਹੈ। ਚਾਰ ਬ੍ਰਾਂਚਾਂ ਦਾ ਉਹ ਸਮਾਗਮ ਹੈ। ਦੀਨਾਨਗਰ ਬ੍ਰਾਂਚ ਹੈ, ਝਬਕਰਾ ਬ੍ਰਾਂਚ ਹੈ, ਕਲਾਨੌਰ ਬ੍ਰਾਂਚ ਹੈ ਔਰ chaunta ਬ੍ਰਾਂਚ ਹੈ, ਔਰ ਜਿਹਦਾ ਆਯੋਜਨ chaunta ਬ੍ਰਾਂਚ ਨੇ ਕਰਨਾ ਹੈ। ਔਰ ਉਹਦਾ ਸਮਾਂ ਜੋ ਹੋਏਗਾ ਦਸ ਤੋਂ ਡੇਢ ਵਜੇ ਤੱਕ ਹੈ। ਔਰ ਇਹ ਚਾਰੇ ਬ੍ਰਾਂਚਾਂ ਉੱਥੇ ਬੱਚੇ ਲੈ ਕੇ ਪਹੁੰਚਣਗੇ। ਬੱਚੇ ਵੀ ਆਣਗੇ, ਉਹਨਾਂ ਦੇ ਮਾਂ ਪਿਓ ਵੀ ਆਣਗੇ, ਉਹਨਾਂ ਮੁਖੀ ਮਹਾਤਮਾ ਵੀ ਆਣਗੇ, ਉਹਨਾਂ ਦੇ ਸੇਵਾ ਦਲ ਦੇ ਸੰਚਾਲਕ ਮਹਾਤਮਾ ਵੀ ਆਣਗੇ।
ਸਰ, ਬਾਹਰੋਂ ਕੋਈ ਆ ਸਕਦਾ ਬੱਚਾ?
ਬਿਲਕੁਲ ਆ ਸਕਦਾ ਹੈ। ਅਸੀਂ ਸੱਦਾ ਦਿੱਤਾ ਹੋਇਆ ਹੈ ਆਲੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਤੇ ਆਪਣੇ ਬੱਚੇ ਲੈ ਕੇ ਜ਼ਰੂਰ ਆਓ। ਇਸ ਪਿੰਡ ਵਿੱਚ ਵੀ ਅਸੀਂ ਸੱਦਾ ਦਿੱਤਾ।
ਤੁਹਾਡੇ ਵੱਲੋਂ ਕੋਈ ਵਿਤਕਰਾ ਤਾਂ ਨਹੀਂ ਦੂਜੇ ਬੱਚਿਆਂ ਨਾਲ ਕੀਤਾ ਜਾਏਗਾ ਜਿਹੜਾ ਬਾਹਰੋਂ ਕੋਈ ਆਏ?
ਕੋਈ ਕਿਸੇ ਕਿਸਮ ਦਾ ਨਹੀਂ, ਸਗੋਂ ਉਹਨਾਂ ਬੱਚਿਆਂ ਨਾਲ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਬਿਠਾਇਆ ਜਾਂਦਾ ਹੈ ਔਰ ਉਹ ਜੋ ਸਾਡੇ ਬੱਚੇ ਭਵਨ ਤੇ ਜੋ ਕਰਦੇ ਹਨ, ਸੇਵਾਵਾਂ ਕਰਦੇ ਹਨ, ਉਹ ਦੇਖਦੇ ਹਨ ਔਰ ਉਹਨਾਂ ਦੇ ਅੰਦਰ ਵੀ ਉਹ ਜਜ਼ਬਾ ਜ- ਬਲਬਲਾ ਜਾਗਦਾ ਹੈ ਕਿ ਅਸੀਂ ਵੀ ਇਹ ਸੇਵਾ ਕਰੀਏ।
ਸਰ, ਮੰਨ ਲਓ ਕੋਈ ਬਾਹਰੋਂ ਆ ਕੇ ਕੋਈ ਅ, ਅਲੱਗ ਧਰਮ ਦਾ, ਕੋਈ ਵੀ ਧਰਮ ਦਾ ਆ ਕੇ ਕਹਿੰਦਾ ਕਿ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਅਸੀਂ ਕਰਨੀ ਆ, ਕੀ ਇਹ ਆ ਸਕਦਾ?
ਬਿਲਕੁਲ ਆ ਸਕਦਾ ਹੈ। ਅਗਰ ਕਿਸੇ ਵੀ ਤਰਫ ਦਾ ਕਿਤੇ ਵੀ ਸੰਬੰਧ ਰੱਖਦਾ ਹੋਏ, ਉਹ ਧਾਰਮਿਕ ਗ੍ਰੰਥ ਵੀ ਪੜ੍ਹਦਾ ਹੋਏ, ਇਸ ਪਰਮਾਤਮਾ ਦਾ ਜ਼ਿਕਰ ਵੀ ਉਹ ਕਰਦਾ ਹੋਏ,
ਕੋਈ ਉਸ ਦੇ ਨਾਲ ਵਿਤਕਰਾ ਤੇ ਨਹੀਂ ਨਾ ਕੀਤਾ ਜਾਏਗਾ ਇਸ ਮਿਸ਼ਨ ਦੇ ਵਿੱਚ ਆਏਗਾ ਜੇ ਕੋਈ?
ਕਿਸੇ ਕਿਸਮ ਦਾ ਕੋਈ ਵਿਤਕਰਾ ਨਹੀਂ, ਕਿਸੇ ਕਿਸਮ ਦਾ। ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜਿਹੜਾ ਇਹਦੀ ਸ਼ਰਨ ਵਿੱਚ ਆ ਜਾਏਗਾ ਜਗਿਆਸਾ ਲੈ ਕੇ, ਇਹ ਤੁਰੰਤ ਮਾਲਾ ਮਾਲ ਕਰ ਦਿੰਦਾ ਹੈ। ਹੁਣੇ ਅਮਿਤ ਭਾਟੀਆ ਜੀ ਨੇ ਦੱਸਿਆ ਨਾ ਕਿ ਇਹ ਬੜਾ ਸੂਖਸ਼ਮ ਹੈ, ਲੇਕਿਨ ਜਗਿਆਸਾ ਤੇ ਬਣੇ ਮੈਨੂੰ ਇਹਦੀ ਦ- ਦਰਸ਼ਨ ਦੀ। ਜਿਹਦੇ ਅੰਦਰ ਜਗਿਆਸਾ ਬਣੇਗੀ, ਇਹ ਜਗਿਆਸਾ ਸ਼ਾਂਤ ਹੋ ਜਾਂਦੀ ਹੈ।
ਸਰ, ਪਿੱਛੇ ਪੋਸਟਰ ਉੱਤੇ ਬੜਾ ਸੋਹਣਾ ਲਿਖਿਆ, ਤੰਗ ਦਰ- ਦਰੋਂ ਕੀ ਤੋੜ ਦੀਵਾਰ, ਅਸੀਂ ਅ, ਅਸੀਮ ਕੀ ਔਰ ਵਿਸਤਾਰ।
ਇਹ ਇਸ ਤਰ੍ਹਾਂ ਹੈ ਕਿ ਜਦੋਂ ਵੀ ਬ੍ਰਹਮ ਦਾ ਗਿਆਨ ਹੁੰਦਾ ਹੈ, ਫਿਰ ਆ- ਕੋਈ ਪ- ਆਪਣਾ ਪਰਾਇਆ ਨਹੀਂ ਰਹਿੰਦਾ। ਫਿਰ ਸਾਰਿਆਂ ਦੇ ਵਿੱਚ ਪ੍ਰਭੂ ਨਜ਼ਰ ਆਉਂਦਾ ਹੈ, ਪ੍ਰਭੂ ਦਾ ਰੂਪ ਨਜ਼ਰ ਆਉਂਦਾ ਹੈ, ਇਹਦਾ ਅੰਸ਼ ਨਜ਼ਰ ਆਉਂਦਾ ਹੈ ਔਰ ਫਿਰ ਸਾਰੇ ਇੱਕ ਦੂਜੇ ਨਾਲ ਪਿਆਰ ਕਰਦੇ। ਨਾ ਕੋਈ ਜਾਤ ਪਾਤ ਦਾ, ਨਾ ਉੱਚ ਨੀਚ ਦਾ, ਕਿਸੇ ਵੀ ਕਿਸਮ ਦਾ, ਨਾ ਕੋਈ ਧਨ ਦੌਲਤ ਦਾ, ਕਿਸੇ ਕਿਸਮ ਦਾ ਹੰਕਾਰ ਰਹਿੰਦਾ ਨਹੀਂ ਕੋਈ ਗੁਰਸਿੱਖ ਦੇ ਅੰਦਰ, ਕਿਉਂਕਿ ਉਹਨੂੰ ਪਤਾ ਹੈ ਕਿ ਪਹਿਲੇ ਸਭ ਕਿਆ ਕਿਤਾਬੇ ਖੁਦਾ ਕਾ ਕਿ ਮਖਲੂਕ ਸਾਰੀ ਹੈ ਕੁਨਬਾ ਖੁਦਾ ਕਾ।
ਸੋ ਇਹ ਸਨ ਸੁਭਾਸ਼ ਜੀ chaunta ਬ੍ਰਾਂਚ ਤੋਂ। ਸੋ ਮਿਲਦੇ ਹਾਂ ਅਗਲੀ ਅਪਡੇਟ ਨਾਲ ਜਲਦੀ। ਦੇਖਦੇ ਰਹੋ India spotlight twenty four news channel ਤੋਂ ਪੱਤਰਕਾਰ ਕਰਮਜੀਤ ਜੰਬਾ ਦੇ ਨਾਲ ਅਖਿਲ ਮਲਹੋਤਰਾ ਦੀ ਇਹ ਖਾਸ ਰਿਪੋਰਟ। ਸੋ ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ ਜੀ, ਧੰਨਵਾਦ।